ਹਾਂਜੀ ਬਾਬਾ ਜੀ, ਕੀ ਨਾਮ ਤੇ ਧੰਨ ਧੰਨ ਬਾਬਾ ਮਹਿਲ ਬੁਖ਼ਾਰੀ ਦਾ ਸਲਾਨਾ ਜੋੜ ਮੇਲਾ ਆ ਰਿਹਾ, ਤੁਹਾਡੀਆਂ ਕੀ ਤਿਆਰੀਆਂ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਬਾਬਾ ਮਹਿਲ ਬੁਖ਼ਾਰੀ ਜੋਗਾ ਸਿੰਘ ਮਿਸਲ ਸ਼ਹੀਦਾਂ ਤਰਨਾ ਦਲ ਅਜਨਾਲਾ। ਤਿਆਰੀਆਂ ਸਾਡੀਆਂ ਇਹ ਹੈ ਜੀ, ਸਮਾਗਮ ਦੀਆਂ ਫੁੱਲ ਤਿਆਰੀਆਂ ਚੱਲ ਰਹੀਆਂ ਆ। ਗੁਰਦੁਆਰਾ ਸਾਹਿਬ ਦੀ ਇਮਾਰਤ ਨਵੀਂ ਸੰਗਤਾਂ ਦੇ ਸਹਿਯੋਗ ਨਾਲ ਬਣਾਈ ਗਈ ਹੈ, ਦੇਸ਼ਾਂ ਵਿਦੇਸ਼ਾਂ ਦੇ ਸੰਗਤ ਨਾਲ ਸੰਗਤ ਦੇ। ਤੇ ਹੁਣ ਤਿਆਰੀ ਆ, 30 ਤੇ 31 ਅਗਸਤ ਨੂੰ ਸਮਾਗਮ ਆ, ਦੋ ਰੋਜ਼ਾ ਜੀ। ਇੱਕ ਦਿਨ ਕੀਰਤਨ ਦਰਬਾਰ ਆ 30 ਤਰੀਕ ਨੂੰ, 31 ਤਰੀਕ ਨੂੰ ਕਵੀਸ਼ਰੀ ਢਾਡੀ ਜਥੇ ਤੇ ਕਬੱਡੀ ਦਾ ਮਹਾਂਕੁੰਭ ਹੋਊਗਾ 2 ਦਿਨ। 1 ਤਰੀਕ ਨੂੰ ਆਨੰਦ ਕਾਰਜ ਆ, ਲੋੜਵੰਦ ਪਰਿਵਾਰਾਂ ਦੇ, ਜ਼ਰੂਰਤਮੰਦ ਬੱਚਿਆਂ ਦੇ ਆਨੰਦ ਕਾਰਜ ਕੀਤੇ ਜਾਣਗੇ ਜੀ 21। ਤੇ ਬਾਕੀ ਉਹਨਾਂ ਨੂੰ ਬਣਦਾ ਤਨ ਸਰਦਾ ਬਣਦਾ ਜੋ ਵੀ ਆ, ਮਾਨ ਸਨਮਾਨ ਸੰਗਤ ਦੇ ਸਹਿਯੋਗ ਦੇ ਨਾਲ ਕੀਤਾ ਜਾਊਗਾ। ਉਹਦੇ ਸੰਬੰਧ ਦੇ ਵਿੱਚ ਹੀ ਉਗਰਾਹੀਆਂ ਚੱਲ ਰਹੀਆਂ ਨੇ ਲੰਗਰਾਂ ਦੀ ਸੇਵਾ ਵਾਸਤੇ। ਤਿਆਰੀਆਂ ਮੁਕੰਮਲ ਹੀ ਆ ਜੀ, ਥੋੜ੍ਹਾ ਬਹੁਤਾ ਕੁਝ ਰਹਿ ਗਿਆ ਹੈ, ਉਹ ਚੱਲ ਰਿਹਾ ਕਾਰਜ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।